ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਬੜੀ ਟੌਰ ਕੱਢੀ ਤੁਸੀਂ, ਅੱਜ ਟੌਰ ਹੀ ਬੜੀ ਕੱਢੀ ਬਾਸੀ ਸਾਹਿਬ ਨੇ।
ਗਰਮੀ ਲੱਗ ਰਹੀ ਬਹੁਤ ਜ਼ਿਆਦਾ।
ਦੇਖ ਲਓ ਜੀ, ਇੱਧਰ ਕੋਰੀਅਰ ਸਾਡੇ ਪਏ ਕਰਾਉਣ ਵਾਲੇ ਤੇ ਇੱਧਰ ਨਾਲ ਚੱਲ ਰਿਹਾ ਲੈਪਟਾਪ, ਦੇਖ ਲਓ।
ਤੇ ਨਾਲ ਚੱਲ ਰਿਹਾ ਸਾਰਾ ਕੰਮ, ਨਾਲ ਚੱਲ ਰਹੀ ਵਲੌਗਿੰਗ ਹੈ।
ਸਾਰੇ ਵਲੌਗਿੰਗ, ਵਲੌਗਿੰਗ ਤਾਂ ਮੇਰੀ ਡਿਊਟੀ ਏ, ਉਹ ਤਾਂ ਮੇਰੀ ਡਿਊਟੀ ਏ। ਮੇਰੇ ਭੈਣ ਭਰਾ ਵਿਚਾਰੇ ਉੱਧਰ ਜਾਂਦੇ ਮੇਰੇ ਬਿਨਾਂ, ਤੇ ਉਹ ਤਾਂ ਮੈਂ ਬਣਾਉਣਾ ਹੀ ਬਣਾਉਣਾ, ਤੁਸੀਂ ਤਾਂ ਗੌਰ ਨਹੀਂ ਕਰਦੇ। ਤੇ ਕੱਲ ਤੁਸੀਂ ਵਲੌਗ ਦੇਖਿਆ, ਸਾਡੀ ਖੂਬ ਲੜਾਈ ਹੋਈ ਦੋਨਾਂ ਜਣਿਆਂ ਦੀ। ਤੁਸੀਂ ਵੇਖਦੇ ਹੋ, ਇੰਜੋਏ ਕਰਦੇ ਹੋਣੇ। ਜੇ ਨਹੀਂ ਕੀਤਾ ਇੰਜੋਏ ਤੇ ਜਾ ਕੇ ਕੱਲ ਵਾਲਾ ਵਲੌਗ ਜ਼ਰੂਰ ਦੇਖੋ, ਜਿੱਥੇ ਚੱਲ ਰਿਹਾ ਸਾਡੇ ਘਰੇ ਯੁੱਧ ਪੂਰਾ ਫੁੱਲ।
ਇਹ ਕੋਈ ਯੁੱਧ ਤਾਂ ਉਹ ਹੁੰਦਾ, ਯੁੱਧ ਤਾਂ ਕੁਝ ਹੋਰ ਹੁੰਦੇ ਨੇ।
ਤੇ ਟਾਈਮ ਹੈ ਤੇ ਮੇਰੇ ਵਰਗੀ ਨੂੰ ਤਾਂ ਯੁੱਧ ਹੀ ਲੱਗਦਾ। ਤੇ ਸਾਹਮਣੇ ਟਾਈਮ ਦੇਖ ਲਓ ਜੀ, 11 ਵੱਜ ਗਏ ਨੇ ਤੇ 11 ਵੱਜ ਗਏ ਨੇ ਤੇ ਹਜੇ ਤੱਕ ਇਹ ਘਰੇ ਫਿਰਦੇ ਨੇ।
ਯੁੱਧ 'ਚ ਤਾਂ ਰੌਣਕਾਂ ਲੱਗਦੀਆਂ ਯੁੱਧ ਦੇ ਵਿੱਚ ਤਾਂ।
ਤੇ ਜਿੱਦਣ ਕਿਤੇ ਮੈਂ ਕਹਿ ਦਾਂ ਨਾ ਅਵਤਾਰ ਮੈਨੂੰ ਕੰਮ ਹੈ ਅੱਜ ਨਾ ਜਾਇਓ, ਲੇਟ ਜਾਇਓ, ਤੇ ਉਦਣ ਬਾਸੀ ਸਾਹਿਬ ਨੇ ਪਹਿਲਾਂ ਭੱਜਣਾ। 11 ਵੱਜ ਗਏ, ਤੁਹਾਨੂੰ ਪਤਾ ਟਾਈਮ ਦਾ?
ਬਸ ਪਤਾ ਹੈ, 2 ਮਿੰਟ ਰੁਕ ਜਾ ਮੈਨੂੰ ਕਿਤੇ,
ਉੱਤੋਂ ਲਾਈਟ ਤੁਰ ਗਈ ਏ, ਸਾਰੇ ਕੰਮ ਵਿੱਚ ਹੀ ਰੁਲ ਗਏ ਨੇ।
ਇੱਕ ਰਿਪੋਰਟ ਭੇਜ ਲੈਣ ਦੇ ਫਟਾਫਟ।
ਭੇਜੋ ਫਟਾਫਟ, ਕੋਰੀਅਰ ਕਰਵਾਉਣੇ ਨੇ। ਚਲੋ ਜੀ, ਇੱਧਰ ਬਣਦੇ ਪਏ ਨੇ ਸਾਡੇ ਘਰ ਅੱਜ ਸੈਂਡਵਿਚ। ਅੱਜ ਆਪਾਂ ਨਾ ਜਿਹੜੇ ਰੋਟੀਆਂ ਖਾਣ ਵਾਲੇ ਬੰਦੇ ਹਨ ਉਹਨਾਂ ਨੂੰ ਵੀ ਸੈਂਡਵਿਚ ਖਵਾਤਾ। ਮੈਂ ਦਿਖਾਉਂਦੀ ਹਾਂ ਤੁਹਾਨੂੰ। ਕਿੱਧਰ ਗਏ? ਲੋ ਆਹ ਦੇਖੋ, ਅੱਜ ਨਾ ਜਿਹੜੇ ਰੋਟੀਆਂ ਖਾਣ ਵਾਲੇ ਬੰਦੇ ਹਨ ਅੱਜ ਅਸੀਂ ਉਹਨਾਂ ਨੂੰ ਵੀ ਸੈਂਡਵਿਚ ਬਣਾਤੇ।
ਸੈਂਡਵਿਚ ਬਣੇ ਬਹੁਤ ਘੈਂਟ ਨੇ।
ਸਵਾਦ ਬਣੇ ਨੇ ਨਾ?
ਹੂੰ
ਸਵੇਰੇ ਸਵੇਰੇ ਇਹੋ ਜਿਹਾ ਬ੍ਰੇਕਫਾਸਟ ਕਰਨਾ ਚਾਹੀਦਾ ਹਨਾ, ਪਰ ਆਪਾਂ ਕਿੱਥੇ, ਆਪਾਂ ਤਾਂ ਰੋਟੀਆਂ ਬਿਨਾਂ ਸਰਦਾ ਹੀ ਨਹੀਂ ਆਪਣਾ।
ਹੂੰ
ਆਪਾਂ ਨੂੰ ਆਂਦਾ ਰੋਟੀ ਮਿਲ ਜੇ।
ਬਾਹਰ ਜਿਹੜਾ ਉਹ ਲੱਗਾ ਨਾ ਘਿਓ, ਘਿਓ ਨਾਲ ਜਿਹੜੇ ਤੁਸੀਂ ਤਲੇ ਨੇ,
ਇਹ ਵੀ ਅੱਛਾ ਸੱਚ ਮੈਂ ਦੱਸਦਾ ਤੁਹਾਨੂੰ, ਦੇਸੀ ਘਿਓ 'ਚ ਬਣਾਏ ਸੀ, ਬਟਰ ਨਾਲ ਵੀ ਨਹੀਂ ਬਣਾਏ, ਦੇਸੀ ਘਿਓ ਨਾਲ ਬਣਾਏ ਨੇ। ਬਟਰ ਜੇ ਅਸੀਂ ਬਜ਼ਾਰੀ ਬਟਰ ਲਾਉਂਦੇ ਹਾਂ ਨਾ ਤੇ ਉਹ ਨਮਕ ਵਾਲਾ ਹੁੰਦਾ, ਜ਼ਿਆਦਾ ਹੀ ਨਮਕ ਨਮਕ ਹੋ ਜਾਂਦਾ ਹਨਾ। ਇਹ ਸਹੀ ਹੈ ਨਾ?
ਦੇਸੀ ਘਿਓ ਦਾ ਫਲੇਵਰ ਵੀ ਵਧੀਆ ਹੈ।
ਤੇ ਨਾਲ ਲੈ ਰਹੇ ਨੇ ਕੌਫੀ ਤੇ ਸੈਂਡਵਿਚ ਬਣਾ ਰਿਹਾ ਸਾਡਾ ਦਮਨ ਪੁੱਤ, ਘੈਂਟ ਘੈਂਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to our YouTube channel. ਤੇ ਸੈਂਡਵਿਚ ਵਗੈਰਾ ਖਾ ਲਏ ਸੀ ਅਸੀਂ, ਤੇ ਹੁਣ ਮੈਂ ਫ੍ਰੀ ਹੋ ਗਈ ਸੀਗੀ ਨਹਾ ਵਗੈਰਾ, ਨਹਾ ਧੋ ਕੇ, ਤੇ ਮੰਮਾ ਵੀ ਨਹਾ ਲਏ। ਤੇ ਬਸ ਹੁਣ ਮੈਂ ਵਾਲ ਧੋਤੇ ਸੀਗੇ ਕਾਫੀ ਦਿਨ, ਮੈਨੂੰ ਲੱਗਦਾ ਹਫ਼ਤਾ ਹੋ ਗਿਆ ਧੋਤੇ ਨਹੀਂ ਸੀ, ਤੇ ਵਾਲ ਧੋ ਕੇ ਅੱਜ ਤੇ ਮੈਂ ਬੈਠੀ ਹਾਂ ਧੁੱਪੇ, ਸੇਕ ਲਵਾ ਰਹੀ ਹਾਂ ਵਾਲਾਂ ਨੂੰ। ਐਂਡ ਨੈਕਸਟ ਸਟੈਪ ਕੀ ਮੈਂ ਹੁਣ ਕਰੂੰਗੀ ਸਟੱਡੀ, ਕਿਉਂਕਿ ਮੇਰੇ ਆ ਰਹੇ ਨੇ ਪ੍ਰੀ ਬੋਰਡਸ ਔਨ 27 ਫੈਬ। ਤੇ ਮੰਮਾ ਅੰਦਰ ਕਰ ਰਹੇ ਨੇ ਸ਼ਾਇਦ ਸੂਟ ਪ੍ਰੈਸ, ਦੇਖਦੇ ਆ। ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਤੇ ਸਵੇਰ ਦੇ ਆਪਾਂ ਨੇ ਖਾ ਕੇ ਸੈਂਡਵਿਚ ਸੂੰਡਵਿਚ, ਉਸ ਤੋਂ ਬਾਅਦ ਨਹਾ ਧੋ ਕੇ ਥੋੜ੍ਹੇ ਧੁੱਪ ਵੀ ਸੇਕ ਲਈ। ਹੁਣ ਟਾਈਮ ਹੋ ਗਿਆ 1 ਵਜੇ ਦਾ। ਹੁਣ ਨਾ ਧੁੱਪੇ ਬਹਿ ਕੇ ਮੈਂ ਕਿੰਨੇ ਦਿਨ ਨੋਟ ਕਰਨੀ ਆ, ਇੰਨਾ ਮੇਰਾ ਰੰਗ ਕਾਲਾ ਹੋ ਗਿਆ ਨਾ, ਧੁੱਪੇ ਬਹਿ ਕੇ ਬਹੁਤ ਰੰਗ ਕਾਲਾ ਹੋ ਜਾਂਦਾ। ਇਧਰ ਮੈਸੇਜ ਆ ਰਹੇ ਨੇ ਸਾਡੀਆਂ ਭੈਣਾਂ ਦੇ ਤੇ ਇਧਰ ਆਪਣੇ ਸੂਟ ਜਾਣੇ। ਜਿਹੜੀ ਆਪਾਂ ਵੀਡੀਓ ਪਾਈ ਸੀ ਪੰਚਮ ਸਿਲਕ ਦੀ, ਬਹੁਤ ਸੋਹਣਾ ਫੈਬਰਿਕ ਹੈ। ਤੇ ਆਪਣੀ ਆਸਟ੍ਰੇਲੀਆ ਵਾਲੀ ਭੈਣ ਦਾ ਸੂਟ ਜਾਣਾ ਸਟਿਚ ਹੋਣ ਤੇ ਆਪਾਂ ਕਟਿੰਗ ਕਰਕੇ ਆਪਾਂ ਲੈ ਕੇ ਜਾਣਾ। ਦਮਨ, ਇਧਰੋਂ ਫੜਿਓ। ਚਲੋ ਬਸ ਆ ਹੈਗੀ ਹੈ, ਤੈਅ ਹੈਗੀ ਹੈ, ਚੈੱਕ ਕਰ ਲੈਂਦੇ ਸਹੀ ਹੈ ਨਾ, ਕਿਤੇ ਗਲਤ ਕੱਟ ਦਈਏ। ਬਹੁਤ ਸੋਹਣੇ ਸੂਟ ਆਏ ਨੇ ਜੀ। ਹੁਣ ਤੁਹਾਨੂੰ ਪਤਾ ਮੌਸਮ ਚੇਂਜ ਹੋ ਰਿਹਾ ਤਾਂ ਬਹੁਤ ਸੋਹਣਾ ਫੈਬਰਿਕ ਆਇਆ ਹੋਇਆ। ਤੇ ਫਟਾਫਟ ਮੇਰੀਆਂ ਭੈਣਾਂ ਆਰਡਰ ਕਰ ਲਿਆ ਕਰੋ ਤੇ ਸਹੀ ਰੇਟ ਆ ਰਹੇ ਨੇ, ਬਹੁਤ ਵਧੀਆ, ਕਿਉਂਕਿ ਜਿਹੜਾ ਆਪਾਂ ਫੈਬਰਿਕ ਦੇ ਰਹੇ ਹਾਂ ਵਧੀਆ ਦੇ ਰਹੇ ਹਾਂ, ਠੀਕ ਹੈ ਜੀ। ਦਮਨ, ਓਕੇ ਆ ਰਿਹਾ ਨਾ? ਫੜ ਲੈ ਮਾੜਾ ਜਿਹਾ, ਫੜ ਲੈ, ਛੇਤੀ ਕੱਟਿਆ ਜਾਊਗਾ। ਵੀ ਅੱਜ ਮੈਂ ਜਾਣਾ, ਦਮਨ ਨੂੰ ਹੈਗੀ ਛੁੱਟੀ ਅੱਜ, ਤੇ ਮੈਂ ਕਿਹਾ ਚਲੋ ਜਾ ਕੇ ਨਾ ਸਟਿਚ ਕਰਨ ਦੇ ਆਉਂਦੀ ਹਾਂ ਮੈਂ ਸਾਰੇ। ਤੇ ਵੀਡੀਓ ਨੂੰ ਓਨਾ ਚਿਰ ਕਰੋ ਤੁਸੀਂ ਲਾਈਕ, ਸ਼ੇਅਰ, ਕਮੈਂਟ ਤਾਂ ਕਰਨਾ ਬਣਦਾ ਹੀ ਹੈ। ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਕਿ ਗਗਨ ਦੇ ਹਸਬੈਂਡ ਕਿੱਥੇ ਰਹਿੰਦੇ ਨੇ ਜੀ, ਉਹ ਵੀਡੀਓ 'ਚ ਨਹੀਂ ਆਉਂਦੇ। ਤੇ ਗਗਨ ਦੇ ਹਸਬੈਂਡ ਜਿਹੜੇ ਤਾਂ ਆਪਣੇ ਪੁਰਾਣੇ ਭੈਣ ਭਰਾ ਜੁੜੇ ਹੋਏ ਨੇ, ਉਹਨਾਂ ਨੂੰ ਸਾਰਾ ਕੁਝ ਪਤਾ ਸਾਡੀ ਫੈਮਿਲੀ ਬਾਰੇ। ਤੇ ਗਗਨ ਦੇ ਹਸਬੈਂਡ ਰਹਿੰਦੇ ਨੇ ਜੀ ਬਾਹਰ, ਠੀਕ ਹੈ ਜੀ। ਤੇ ਬਾਕੀ ਜੇ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਹੈ, ਤੁਸੀਂ ਪਿਛਲੇ ਵਲੌਗ ਜਾ ਕੇ ਦੇਖ ਲਿਓ, ਉੱਥੇ ਤੁਹਾਨੂੰ ਸਾਰਾ ਕੁਝ ਮਿਲ ਜਾਏਗਾ, ਠੀਕ ਹੈ ਜੀ। ਬਾਕੀ ਹੋਰ ਕੋਈ ਕਨਫਿਊਜ਼ਨ ਹੋਈ ਤਾਂ ਉਹ ਤੁਸੀਂ ਵੀਡੀਓ ਦੇਖ ਕੇ ਦੂਰ ਕਰ ਲਿਓ। ਚਲੋ ਜੀ, ਆਪਣੇ ਕੋਲ ਦੋ ਦੋ ਸੂਟ ਅਵੇਲੇਬਲ ਹਨ ਤੇ ਇੱਕ ਸੂਟ ਹੀ ਸੀ ਆਪਣੇ ਕੋਲ, ਇੱਕ ਮੇਰੇ ਖਿਆਲ 'ਚ ਬਲੂ ਕਲਰ ਹੀ ਹਨਾ, ਹਾਂ, ਬਾਕੀ ਸਾਰੇ ਆਪਣੇ ਕੋਲ ਦੋ ਦੋ ਹੈ। ਅੱਜ ਮਸਾਂ ਟਾਈਮ ਕੱਢਿਆ। ਸਲਵਾਰ ਰਹਿ ਗਈ ਤਾਂ ਇੱਧਰ ਮੇਰੇ ਭੈਣਾਂ ਦੇ ਮੈਸੇਜ ਆਏ, ਪਹਿਲਾਂ ਮੈਂ ਰਿਪਲਾਈ ਕਰ ਲਾਂ, ਫਿਰ ਆਪਾਂ ਮਿਲਦੇ ਹਾਂ।
ਜੀ, ਕਿਹੜਾ ਕੱਪੜਾ ਆ ਤੇ ਕੀ ਪ੍ਰਾਈਸ ਹੈ?
ਮੈਂ ਤਾਂ ਪੂਰਾ ਅੱਜ ਟੇਲਰ ਬਣਿਆ ਹੋਇਆ ਹਾਂ ਕਿ ਨਹੀਂ? ਆਏ ਬਹੁਤ ਸੋਹਣਾ ਸੂਟ ਹੈ, ਪਰਸਨਲੀ ਮੈਨੂੰ ਬੜਾ ਪਸੰਦ ਹੈ, ਰੰਗ ਬਹੁਤ ਸੋਹਣਾ। ਅੱਜ ਦਮਨ ਨੂੰ ਨਾ ਮੈਨੂੰ ਲਾਲਚ ਆ, ਦਮਨ ਘਰੇ ਆ ਤੇ ਅੱਜ ਸਾਰੇ ਆਪਣੇ ਕੰਮ ਜਿਹੜੇ ਨਾ ਉਹ ਹੋ ਜਾਣਗੇ, ਠੀਕ ਹੈ ਜੀ। ਤੇ ਵਲੌਗ ਆਪਾਂ ਨੇ ਪਹਿਲਾਂ ਪਾਉਣੇ ਬੰਦ ਕਰ ਰੱਖੇ ਹਨ, ਹੁਣ ਫੇਰ ਆਪਾਂ ਨੂੰ ਕੰਟੀਨਿਊ ਕਰਨੇ ਪੈ ਰਹੇ। ਲਓ ਫੜਿਓ ਬੱਚੇ।
ਖੜ ਜਾ।
ਕੀ ਕਰਨ ਡਿਆ ਪੁੱਤ?
ਉਹ ਹੋ ਗਿਆ ਸੀਗਾ, ਉਲਟਾ ਫੜਿਆ ਗਿਆ ਸੀ।
ਉਲਟਾ ਨਹੀਂ ਨਾ ਫੜਨਾ, ਉਲਟੇ ਦੇ ਚੱਕਰਾਂ 'ਚ ਫਿਰ ਗਲਤ ਕੱਟ ਦੋਗੇ ਤੁਸੀਂ। ਆਪਾਂ ਮੈਂ ਤੇ ਦਮਨ ਨੇ ਜਾਣਾ ਸਕੂਟੀ ਤੇ, ਕਿਉਂਕਿ ਧੁੱਪੇ ਧੁੱਪੇ ਜਿਹੜੇ ਕੰਮ ਹੋ ਜਾਣ, ਜਿਹੜੇ ਡਾਈ ਵਾਲੇ ਆਪਣੇ ਕੰਮ ਨੇ ਉਹ ਤਾਂ ਦੇਖੋ ਧੁੱਪ 'ਚ ਹੀ ਹੁੰਦੇ ਨੇ, ਤੇ ਜਿਹੜੇ ਆਪਣੇ ਮਾਸਟਰ ਵਾਲੇ ਕੰਮ ਨੇ ਉਹ ਵੀ ਧੁੱਪ 'ਚ ਹੀ ਹੁੰਦੇ ਨੇ। ਫਿਰ ਐਂ ਹੁੰਦਾ ਬਸ ਕਿ ਫਟਾਫਟ ਜਾਈਏ ਤੇ ਫਟਾਫਟ ਕੰਮ ਕਰਕੇ ਆਈਏ। ਫਿਰ ਸ਼ਾਮ ਨੂੰ ਹੋ ਜਾਂਦੀ ਠੰਡ ਬਹੁਤ ਜ਼ਿਆਦਾ। ਠੰਡ ਵੀ ਹੁਣ ਚਲੀ ਗਈ, ਸਵੇਰ ਸ਼ਾਮ ਦੀ ਠੰਡ ਰਹਿ ਗਈ। ਇੱਕ ਮੇਰੀ ਭੈਣ ਕਹਿੰਦੇ ਜਿਨ੍ਹਾਂ ਨੂੰ ਭਾਈ 3 ਮੀਟਰ ਕੱਪੜਾ ਚਾਹੀਦਾ ਹੁੰਦਾ ਨਾ, ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਦਿਆ ਕਰੋ, ਅਸੀਂ ਤੁਹਾਨੂੰ 3 ਮੀਟਰ ਦੇ ਦਾਂਗੇ। ਵੈਸੇ ਜਿਹੜੀ ਪਿੱਛੋਂ ਕਟਿੰਗ ਆਉਂਦੀ ਹੈ ਉਹ 2.5 ਮੀਟਰ ਦੀ ਹੀ ਆ ਰਹੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਸਲਵਾਰਾਂ ਚੱਲ ਰਹੀਆਂ ਨੇ ਉਹ ਚੱਲ ਰਹੀਆਂ ਨੇ ਸਟ੍ਰੇਟ ਸਲਵਾਰਾਂ, ਤੇ ਇਸ ਕਰਕੇ 2.5 ਮੀਟਰ ਦੀ ਹੀ ਕੱਟ ਆ ਰਹੀ ਹੈ। ਬਾਕੀ ਜਿਵੇਂ ਕਰੇਬ ਹੋ ਗਿਆ, ਜਿਵੇਂ ਹੋਰ ਕੱਪੜਾ ਆਪਾਂ ਇਕੱਠਾ ਲੈਂਦੇ ਹਾਂ ਆਲ ਓਵਰ ਜਿਹੜਾ, ਉਹ 'ਚ ਆਪਾਂ ਨੂੰ ਵੱਧ ਸਲਵਾਰ ਮਿਲ ਜੇਗੀ। ਜਿਹੜੇ ਪਿੱਛੋਂ ਆ ਰਹੀ ਕਟਿੰਗ 2.5 ਦੀ, ਉਹ 2.5 ਦੀ ਵੀ ਮਿਲਣੀ ਤੁਹਾਨੂੰ। ਚਲੋ ਪੁੱਤ, ਮੈਂ ਹੋ ਜਾ ਰੈਡੀ ਹੁਣ ਤੇ ਫਿਰ ਆਪਾਂ ਚੱਲੀਏ, ਠੀਕ ਹੈ?
ਹੂੰ।
ਬਾਲ ਸੁਕਾ ਲਓ ਤੁਸੀਂ ਧੁੱਪੇ ਬਹਿ ਕੇ, ਹੈਂ।
ਠੀਕ ਹੈ।
ਅੱਧੇ ਗਰਮ ਤੇ ਅੱਧੇ ਠੰਡੇ ਕੱਪੜੇ ਪਾ ਰੱਖੇ ਨੇ ਉੱਤੇ।
ਹੋਰ ਆਹ ਵਾਲੇ ਨਹੀਂ, ਮੇਰੇ ਸਿਰ ਵੀ ਅੱਧਾ ਗਰਮ ਹੈ ਤੇ ਉਹ ਹੈ।
ਹਾਂ, ਚਲ ਧੁੱਪੇ ਬੈਠ ਕੇ ਸੁਕਾਓ ਕੱਪੜੇ, ਵਾਲ।
ਹੂੰ।
ਇਹ ਤਾਂ ਬੇਟਾ ਬਾਅਦ ਚ ਪਹਿਲਾਂ ਲਾਉਂਦੇ ਹੁੰਦੇ, ਤੂੰ ਹੁਣ ਬਾਅਦ ਚ ਲਾ ਰਿਹਾ। ਹੂੰ। ਤੇ ਧੁੱਪ ਤੇ ਦਿਨ ਦੇਖੋ ਜੀ, ਅੱਜ ਪੂਰਾ ਐਨ ਚਿੱਟਾ ਲੱਗਿਆ ਹੋਇਆ, ਘੈਂਟ।
ਇੱਕ ਹੀ ਬਾਤ ਹੈ।
ਧੁੱਪ ਬਹੁਤ ਤੇਜ਼ ਆ। ਬਸ ਬਸ, ਇੰਨਾ ਥੋੜੀ ਨਹਾਉਣਾ ਥੋੜੀ ਇਹਦੇ ਨਾਲ।
ਨਹੀਂ, ਫਿਰ ਪਤਾ ਲੱਗਣਾ ਚਾਹੀਦਾ ਨਾ ਕਿ ਮੈਂ ਪਰਫਿਊਮ ਲਾਇਆ ਜਿਹੜਾ ਬਾਹਰੋਂ ਆਇਆ।
ਓ ਹੋ ਹੋ,
ਦਿਖਾ ਦੋ।
ਦਿਖਾਇਆ ਹੋਇਆ ਕਿ ਇਹ ਸਾਡੀ ਸ਼ੈਲੀ ਭੈਣ ਲਿਆਈ ਸੀ ਸਾਡੀ ਇਹ ਸਾਡੇ ਵਾਸਤੇ, ਤੇ ਦਮਨ ਨੇ ਅੱਧਾ ਕਰ ਛੱਡਿਆ। ਸ਼ੈਲੀ ਭੈਣ ਦਾ ਮੂੰਹ ਨੇ ਅੱਧਾ ਵੀ ਕਰ ਛੱਡਿਆ, ਦੇਖ ਲਓ ਲਾ ਲਾ ਕੇ। ਮੈਨੂੰ ਲੱਗਦਾ ਮੈਂ ਤਾਂ ਲਾਇਆ ਹੀ ਨਹੀਂ, ਇੱਕ ਅੱਧੀ ਵਾਰੀ ਹੀ ਲਾਇਆ।
ਇੱਕ ਇੱਕ ਵਾਰ ਲਾਇਆ।
ਹਾਂ ਬਸ। ਮੂੰਹ ਪਰਸ ਲੱਭੇਗਾ ਤੇ ਜਾਏਂਗੀ ਨਾ ਲੈਣ, ਪਰਸ ਹੀ ਨਹੀਂ ਲੱਭਣ ਡਿਆ।
ਓ ਹਾਏ।
ਦਮਨ ਕਹਿੰਦੀ ਮੈਂ ਨਾ ਅੱਜ ਸਾਡੀ ਮੁੱਕ ਗਈ ਕੌਫੀ, ਪੀ ਪੀ ਕੇ ਕੌਫੀ ਸ਼ਦਾਈ ਹੋ ਗਿਆ ਸੀ, ਹੁਣ ਮੁੱਕ ਗਈ ਤੇ ਹੁਣ ਦਮਨ ਲੈਣ ਚੱਲੀ ਕੌਫੀ।
ਹਾਂ।
ਪਰਸ ਕਿੱਥੇ ਆ? ਪਰਸ 'ਚ ਪੈਸੇ ਨੇ, ਉਹ 'ਚ ਪਿਆ ਅਲਮਾਰੀ 'ਚ ਲੈ ਕੇ ਆ। ਤੇ ਇੱਧਰ ਆਪਾਂ ਨਾ, ਮੈਂ ਇੱਕ ਗੱਲ ਦੇਖੀ, ਜਿੱਦਣ ਆਪਾਂ ਗੈਸ ਗੂਸ ਐਨ ਸਾਫ਼ ਕਰੀਏ ਸਾਬਣ ਸੁਬਣ ਨਾਲ, ਉਦਣ ਹੀ ਦੁੱਧ ਉਬਲ ਜਾਂਦਾ। ਹੁਣੇ ਹੀ ਦੁੱਧ ਉਬਲਦਾ ਉਬਲਦਾ ਬਚਿਆ। ਮੈਂ ਕਿਹਾ ਨਹੀਂ ਤੇ ਅੱਜ ਮੈਂ ਫੇਰ ਗੈਸ ਸਾਬਣ ਨਾਲ ਸਾਫ਼ ਕੀਤਾ ਤੇ ਉਹਦੇ ਨਾਲ ਦੀ ਨਾਲ ਹੀ ਕੋਈ ਨਾ ਕੋਈ ਕਾਂਡ ਹੋ ਜਾਂਦਾ। ਮਿਲ ਗਿਆ ਪਰਸ?
ਹੱਥ ਨਹੀਂ ਜੇਬ ਚ ਬਾਹਰ ਕੱਢੇ, ਅੰਕਲ ਨੂੰ ਪੈਸੇ ਵੀ ਐ ਫੜਾਣੇ ਨੇ।
ਬੰਦ ਕਰ ਆਹ ਜਿੱਪ ਬੰਦ ਕਰ, ਠੰਡ 'ਚ ਮਰਨਾ, ਐਡਾ ਫੈਸ਼ਨ ਚੜਿਆ ਏ।
ਫੈਸ਼ਨ ਨਹੀਂ ਚੜਿਆ, ਕਰਨੀ ਸੀਗੀ ਬੰਦ, ਫਿਰ ਮੈਂ ਪਰਸ ਫੜਾਉਣਾ ਸੀਗਾ, ਫਿਰ ਪਰਸ ਫੜਾਉਂਦੀ ਫੜਾਉਂਦੀ ਉਹ ਬੰਦ ਹੀ ਨਹੀਂ ਕੀਤੀ। ਫਿਰ ਜਦੋਂ ਹੁਣ ਤੁਹਾਨੂੰ ਪਰਸ ਫੜਾਇਆ, ਫਿਰ ਤੁਹਾਨੂੰ ਯਾਦ ਆਈ, ਫਿਰ ਮੈਂ ਬੰਦ ਕੀਤੀ।
ਉਹ ਬਸ ਹੁਣ ਮੈਂ ਤੈਨੂੰ ਪੈਸੇ ਦੇਣੇ ਟੋਟਲ 20 ਰੁਪਈਏ।
ਠੀਕ ਹੈ।
20 ਦੀ ਤਾਂ ਕੌਫੀ ਆਊਗੀ ਕੱਲੀ, ਫਿਰ ਡੋਰੀਟੋਸ ਵਗੈਰਾ ਵੀ ਲੈ ਕੇ ਆਣੇ ਆ।
ਮੈਨੂੰ ਲੱਗਦਾ ਖੁੱਲੇ ਹੈ ਹੀ ਨਹੀਂ ਪੈਸੇ ਤੇ।
500 ਦੇ ਦਿਓ, ਸਾਰੇ ਹੀ ਦੇ ਦਿਓ।
ਭਾਈ 500 ਨਹੀਂ ਖਿਲਾਉਂਦੀ ਮੈਂ, 500 ਖੁੱਲਿਆ ਤੇ ਖਤਮ। ਮੈਂ ਤਾਂ ਕਿਹਾ ਖੁੱਲੇ ਹੈਗੇ ਨੇ, ਪਾਪਾ ਲੈ ਗਏ ਹਨ ਖੁੱਲੇ ਵਿੱਚੋਂ ਕੱਢ ਕੇ।
ਚਲੋ ਕੈਂਸਲ ਕਾਫੀ।
ਆ ਲੈ 10 ਰੁਪਏ ਦੇ।
10 10, ਅੱਜ ਕੱਲ ਟੌਫੀ ਨਹੀਂ ਆਉਂਦੀ ਚੰਗੀ।
10 ਰੁਪਏ ਦੀ ਤਾਂ ਕੁਝ ਪੇੜ ਦੀ ਮਾਰ ਲੈ, ਭਾਣ ਨਹੀਂ ਹੈਗਾ ਭਾਣ ਦੇ।
ਨਹੀਂ ਨਹੀਂ, ਭਾਣ ਭੂਣ ਨਹੀਂ ਲੈ ਕੇ ਜਾਣਾ ਮੈਂ।
ਯਾਰ ਰੱਖੇ ਹਨ ਪੈਸੇ ਖੁੱਲੇ, 500 ਨਹੀਂ ਮੈਂ ਦਿੰਦੀ ਦਮੂ। ਗੂਗਲ ਪੇ ਕਰਦੀ, ਫੋਨ ਲੈ ਜਾ, ਠੀਕ ਹੈ?
ਠੀਕ ਹੈ, ਓਕੇ।
ਹੂੰ। ਔਰ 500 ਕਿੱਥੇ ਖਿਲਾਏਂਗੀ ਤੂੰ? ਗੂਗਲ ਪੇ ਕਰਦੀ। ਚੱਲ ਜਾ ਲੈ ਕੇ ਆ ਫਟਾਫਟ, ਬਹੁਤ ਟਾਈਮ ਹੋ ਗਿਆ, ਜੇ ਲੈ ਕੇ ਆ।
ਲਿਆਨੀ।
1:30 ਵੱਜ ਗਿਆ, ਜਾਣਾ ਹੀ ਬਾਜ਼ਾਰ, ਅਜੇ ਤੱਕ ਬਾਜ਼ਾਰ ਨਹੀਂ ਜਾਇਆ ਜਾ ਰਿਹਾ ਆਪਣੇ ਕੋਲ। ਹੋਰ ਹੀ ਨਹੀਂ ਕੰਮ ਮੁੱਕਣ ਦੇ ਤੇ ਬਾਜ਼ਾਰ ਕੀ ਜਾਣਾ। ਜਾ ਲੈ ਕੇ ਆ ਮੇਰਾ ਪੁੱਤ। ਅੱਜ ਆਵਾਜ਼ ਆ ਰਹੀ ਹੈ, ਦਮੂ ਮੈਨੂੰ ਲੱਗਦਾ ਆ ਗਿਆ, ਲੈ ਆ।
ਮੰਮਾ, ਕਾਫੀ ਦੂਜੀ ਮਿਲੀ ਹੈ।
ਕਿਹੜੀ ਮਿਲੀ ਹੈ? ਨੈਸਲੇ, ਨੈਸਲੇ ਨਾਸਲਾ ਕਾਫੀ, ਨੈਸ ਕੈਫੇ।
ਨੈਸਕੈਫੇ ਹੈ।
ਕਿਉਂ, ਵਧੀਆ ਨਹੀਂ ਹੁੰਦੀ ਇਹ?
ਨਹੀਂ, ਆਪਣੀ ਦੂਸਰੀ ਸੀਗੀ।
ਆਪਣੀ ਦੂਜੀ ਸੀ, ਪਤਾ ਨਹੀਂ ਕਿਹੜੀ ਸੀ ਉਹ।
ਉਹ ਵੀ ਨੈਸਕੈਫੇ ਦੀ ਸੀ।
ਹਾਂ ਚਲੋ ਕੋਈ ਗੱਲ ਨਹੀਂ, ਇਹ ਵੀ ਮਾੜੀ ਨਹੀਂ ਹੈਗੀ। ਹੋਰ ਕੀ ਲੈ ਕੇ ਆਇਆ? ਕਿਹੜਾ ਕਿਹੜਾ ਸਮਾਨ?
ਹੋਰ ਬਾਕੀ ਡਬਲ ਰੋਟੀ,
ਹਾਏ ਹਾਏ, ਦੇਖ ਲਓ, ਇੱਕ ਚੀਜ਼ ਲੈਣ ਭੇਜੋ।
ਚਿਪਸ,
ਇਹ ਚਿਪਸ ਕੀ ਕਰਨੇ ਹਨ? ਮੈਂ ਤੈਨੂੰ ਡੋਰੀਟੋਸ ਕਿਹਾ ਸੀ।
ਡੋਰੀਟੋਸ,
ਇਹਦੀ ਹਵਾ ਨਿਕਲੀ ਹੋਈ ਡੋਰੀਟੋਸ ਦਾ।
ਫੁੱਲੇ ਹੋਏ ਡੋਰੀਟੋਸ।
ਨਹੀਂ, ਫਿਰ ਹਵਾ ਨਿਕਲਣਾ ਕਿਉਂ ਲਿਆਈ?
ਮੈਂ ਖਾ ਲੂੰਗੀ।
ਮੈਂ ਖਾ ਲੂੰਗੀ ਤੇ ਤੂੰ ਬੰਦਾ ਨਹੀਂ।
ਇੱਕ ਆਹ
ਦਮੂ ਆਹ ਚੀਜ਼ਾਂ ਨਾ ਸਾਰੀਆਂ ਗਲਤ ਨੇ ਆਹ ਚੀਜ਼ਾਂ। ਡੋਰੀਟੋਸ ਤਾਂ ਚੱਲ ਲਿਆਂਦੇ, ਆਹ ਲੇਸਾਂ ਲੂਜ਼ਾਂ ਲਿਆਉਣ ਦੀ ਕੀ ਲੋੜ ਸੀ?
ਕੱਟ ਕਰ ਤੂੰ, ਕੱਟ।
ਕੱਟ ਕਰ ਦੋ। ਇੱਕ ਚੀਜ਼ ਕਿਹਾ ਸੀ ਲਿਆਉਣ ਨੂੰ ਤੇ ਲੈ ਕੇ ਆਈਏ 6 ਚੀਜ਼ਾਂ।
ਪਹਿਲਾਂ ਖਾ ਲੈਂਦੇ ਆਪਾਂ, ਫਿਰ ਬਣਾਵਾਂਗੇ ਕੌਫੀ।
ਹਾਂ ਫਿਰ ਕੌਫੀ ਬਣਾਈ, ਠੀਕ ਹੈ। ਦਮਨ ਲਿਆਈਏ ਕੌਫੀ। ਚਲੋ ਆਪਾਂ ਪੀ ਲਈਏ ਕੌਫੀ ਕੂਫੀ, ਫਿਰ ਦੇਖਦੇ ਹਾਂ ਪਲਾਨ ਜਾਣ ਦਾ ਕੀ ਬਣਦਾ। ਉਹ ਦਮੂ ਮੇਰੇ ਹੱਥ ਦੁਖਣ ਲੱਗ ਪਏ ਨੇ। ਤੇ ਲਓ ਜੀ, ਚਾਹ ਚੂਹ ਪੀ ਕੇ ਕੌਫੀ ਕੂਫੀ ਅਸੀਂ ਬਾਜ਼ਾਰ ਚਲੀਆਂ ਗਈਆਂ।
ਠੰਡ ਵੀ।
ਮੈਂ ਤੇ ਦਮਨ ਮੈਨੂੰ ਲੱਗਦਾ 3 ਵਜੇ, 3 ਵਜੇ ਬਾਜ਼ਾਰ ਚਲੀਆਂ ਗਈਆਂ ਸੀ ਤੇ ਟਾਈਮ ਹੋ ਗਿਆ 6:40 ਦਾ। ਤੇ ਹੁਣ ਅਸੀਂ ਆਈਆਂ ਵਾਂ, ਦੁਪੱਟੇ ਡਾਈ ਕਰਾਣੇ ਹੁਣ ਉਹ ਕਰਾਏ, ਟੇਲਰ ਨੂੰ ਕੱਪੜੇ ਦੇਣੇ ਉਹ ਦਿੱਤੇ, ਸਾਰੇ ਕਰ ਕਰਾ ਕੇ ਸਾਨੂੰ ਹਨੇਰਾ ਪੈ ਗਿਆ। ਗਈਆਂ ਵੀ ਅਸੀਂ ਸਕੂਟੀ ਤੇ, ਤੇ ਆਉਂਦਿਆਂ ਮੈਂ ਸਕੂਟੀ ਚਲਾ ਕੇ ਆਈ, ਜਾਂਦਿਆਂ ਤਾਂ ਧੁੱਪ ਸੀ ਪੂਰੀ ਫੁੱਲ, ਹਨਾ, ਠੰਡ ਲੱਗੀ ਹੋਈ ਨਹੀਂ ਹੈਗੀ। ਹੁਣ ਆਉਂਦਿਆਂ ਮੇਰੇ ਨਾ ਆਹ ਹੱਥ ਦੁਖਣ ਲੱਗ ਪਏ। ਵਿਚਾਰੀ ਦਮੂ ਮੈਨੂੰ ਕਹਿ ਰਹੀ ਮੰਮਾ ਮੈਂ ਚਲਾਨੀ ਆ। ਮੈਂ ਕਿਹਾ ਜੇ ਮੈਨੂੰ ਠੰਡ ਲੱਗ ਰਹੀ ਹੱਥਾਂ ਨੂੰ ਤੇ ਦਮੂ ਨੂੰ ਵੀ ਲੱਗਣੀ ਹੈ ਨਾ ਦਮੂ।
ਹੋਰ
ਮੈਂ ਤਰਸ ਕੀਤਾ ਆਪਣੇ ਪੁੱਤ ਤੇ, ਹੈ ਮਾਂ ਨੂੰ ਧੀ ਦਾ ਤਰਸ ਆ ਗਿਆ ਤੇ ਧੀ ਨੂੰ ਮਾਂ ਦਾ ਪੂਰਾ ਤਰਸ ਨਹੀਂ ਆਇਆ।
ਲੈ, ਤੁਹਾਨੂੰ ਕਹਿ ਤਾਂ ਰਹੀ ਸੀ ਬਾਰ ਬਾਰ ਮੈਂ ਕਿ ਮੈਂ ਚਲਾ ਲੈਣੀ ਆ ਸਕੂਟੀ।
ਮੇਰੇ ਹੱਥ ਹਜੇ ਤੱਕ ਨਿੱਘੇ ਨਹੀਂ ਹੋ ਰਹੇ। ਅਸੀਂ 6:40 ਹੋ ਗਏ, 6:30 ਤੇ ਅਸੀਂ ਘਰੇ ਆ ਗਈਆਂ ਸੀ ਤੇ 10 ਮਿੰਟ ਹੋ ਗਏ ਮੈਨੂੰ ਹੀਟਰ ਅੱਗੇ ਬੈਠਿਆਂ ਨੂੰ। ਤੇ ਹਜੇ ਅਸੀਂ ਰੋਟੀ ਵੀ ਬਣਾਉਣੀ ਹੈ। ਰੋਟੀ ਦਾ ਕੋਈ ਚੱਕਰ ਨਹੀਂ, ਬਸ ਮੇਰੇ ਹੱਥ 'ਚ ਨਿੱਘੇ ਹੋ ਜਾਣ ਫਿਰ ਰੋਟੀ ਬਣਾਉਂਦੇ ਹਾਂ। ਤੇ 2 ਦਿਨ ਹੋ ਗਏ ਸੀ ਵਲੌਗ ਨਹੀਂ ਸੀ ਪਾਏ ਆਪਾਂ ਨੇ, ਤੇ ਕਾਫੀ ਕਮੈਂਟ ਆ ਰਹੇ ਹਨ ਕਿ ਮੈਨੂੰ WhatsApp ਤੇ ਵੀ ਮੈਸੇਜ ਆ ਰਹੇ ਹਨ ਬਕਾਇਦਾ, ਉਹੀ ਮੈਂ ਸੁਣ ਰਹੀ ਹਾਂ, ਦੀਦੀ ਵਲੌਗ ਕਿਉਂ ਨਹੀਂ ਪਾ ਰਹੇ, ਵਲੌਗ ਕਿਉਂ ਨਹੀਂ ਪਾ ਰਹੇ, ਵਲੌਗ ਕਿਉਂ ਨਹੀਂ ਪਾ ਰਹੇ, ਹਨਾ। ਤੇ ਵਲੌਗ ਨਾ ਪਾਉਣ ਦਾ ਕਾਰਨ ਇਹੀ ਸੀ ਕਿ ਸਾਡੇ ਕੋਲ ਬਿਲਕੁਲ ਵੀ ਟਾਈਮ ਨਹੀਂ ਸੀ।
ਇੰਨੇ ਕੁ ਬਿਜੀ ਹੋਏ ਪਏ ਸੀ ਅਸੀਂ, 3-4 ਦਿਨ ਤੋਂ ਇੰਨੇ ਬਿਜੀ ਸੀ ਨਾ, ਬਿਲਕੁਲ ਟਾਈਮ ਹੀ ਨਹੀਂ ਲੱਗਿਆ, ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ, ਵਲੌਗ ਪਾਉਣਾ ਤੇ ਕੀ ਸੀ, ਜੇ ਬਣਦਾ ਫੇਰ ਹੀ ਪਾਉਂਦੇ ਹਨਾ। ਬਸ ਆਹੀ ਬਾਜ਼ਾਰ ਦੇ ਕੰਮ ਸੀ, ਕੁਛ ਘਰ ਦੇ ਕੰਮ, ਤੇ ਹੁਣ ਵੀ ਅੱਜ ਅਸੀਂ ਮਸਾਂ ਟਾਈਮ ਕੱਢ ਕੇ ਵਲੌਗ ਬਣਾ ਰਹੇ ਹਾਂ। ਤੇ ਤਾਂ ਹੀ ਮੈਂ ਵਲੌਗ ਨਹੀਂ ਪਾਇਆ ਹੈਗਾ, ਕਿਉਂਕਿ ਮੈਂ ਕਾਫੀ ਦਿਨਾਂ ਤੋਂ ਬਿਜੀ ਚੱਲ ਰਹੀ ਸੀ, ਤਾਂ ਮੈਂ ਵਲੌਗ ਨਹੀਂ ਪਾਇਆ। ਇਹੀ ਕਾਰਨ ਸੀ ਮੇਰਾ ਵਲੌਗ ਪਾਉਣ ਦਾ, ਕਿਉਂਕਿ ਸਾਡੇ ਭੈਣਾਂ ਭਰਾਵਾਂ ਦੇ ਬੜੇ ਮੈਸੇਜ ਆ ਰਹੇ ਸੀ, ਬੜੇ ਫੋਨ ਵੀ ਆਏ ਸੱਚ ਮੈਨੂੰ ਦੋ ਤਿੰਨ ਜਾਣਿਆਂ ਦੇ, ਜਿਹੜੇ ਆਪਣੇ ਕਾਫੀ ਕਲੋਜ਼ ਫਰੈਂਡ ਨੇ, ਜਿਵੇਂ ਕੁਝ ਤਾਂ ਆਪਣੇ ਘਰਦਿਆਂ ਦੇ ਹੀ ਆਏ ਕਿ ਹਾਂ ਵਲੌਗ ਕਿਉਂ ਨਹੀਂ ਆ ਰਿਹਾ, ਵਲੌਗ ਨਹੀਂ ਆ ਰਿਹਾ। ਤੇ ਮੈਂ ਕਿਹਾ ਚਲੋ ਅੱਜ ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਵਲੌਗ। ਹੁਣ ਇਹ ਦੱਬ ਕੇ ਕਰਿਓ ਲਾਈਕ ਤੇ ਨਾਲੇ ਸ਼ੇਅਰ ਤੇ ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ। ਠੀਕ ਹੈ ਜੀ। ਤੇ ਹੁਣ ਬਸ ਜੀ ਆ ਕੇ ਰੋਟੀ ਸਬਜ਼ੀ ਆਪਾਂ ਬਣਾਉਣੀ ਹੈ। ਤੇ ਇੱਧਰ ਆਪਾਂ ਕੁਛ ਕੁ ਲੈ ਰਹੇ ਸੀ ਆਰਡਰ, ਨਾਲ ਦੀ ਨਾਲ ਆਰਡਰ ਚੱਲੀ ਜਾਣਗੇ, ਨਾਲ ਦੀ ਨਾਲ ਸਾਡਾ ਰੋਟੀ ਪਾਣੀ ਚੱਲੀ ਜਾਊਗਾ। ਤੇ ਪੰਜਾਬੀ ਪਹਿਰਾਵੇ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਮੇਰੇ ਭੈਣ ਭਰਾਵਾਂ ਨੇ ਨਹੀਂ ਕੀਤਾ। ਆਪਣਾ ਬੁਟੀਕ ਵਾਲਾ ਚੈਨਲ ਹੈ ਜੀ, ਉਹ ਬਹੁਤ ਘੈਂਟ ਘੈਂਟ ਸੂਟ ਆਏ ਹੋਏ ਨੇ। ਕੱਲ ਮੈਂ ਉਹਦੀ ਸ਼ਾਰਟ ਵੀਡੀਓ ਵੀ ਪਾਈ ਸੀ, ਬਰਬਰੀ ਦੇ ਸੂਟ ਆਏ ਹੋਏ ਨੇ, ਬਹੁਤ ਪਿਆਰੇ ਕਲਰ ਨੇ ਤੇ ਬਹੁਤ ਪਿਆਰੇ ਫੈਬਰਿਕ ਹੈ। ਤੇ ਕਾਫੀ ਮੇਰੀਆਂ ਭੈਣਾਂ ਨੇ ਆਰਡਰ ਵੀ ਦਿੱਤਾ ਹੋਇਆ ਸਾਨੂੰ ਉਹਦਾ, ਤੇ ਉਹ ਸਟਿਚ ਕਰਨੇ ਵੀ ਦੇ ਕੇ ਆਏ ਆਪਾਂ, ਤੇ ਉਹਦਾ ਸਟਾਕ ਹੋਰ ਵੀ ਆ ਰਿਹਾ। ਤੇ ਜਿਨ੍ਹਾਂ ਨੂੰ ਵੀ ਚਾਹੀਦਾ ਜਰੂਰ ਮੈਸੇਜ ਕਰਿਓ। ਤੇ ਆਪਣਾ ਬੁਟੀਕ ਵਾਲਾ ਨੰਬਰ ਵੀ ਹੈਗਾ ਜੀ 9814490283, ਠੀਕ ਹੈ ਜੀ। ਉੱਥੇ ਜਾ ਕੇ ਜਰੂਰ ਮੈਸੇਜ ਕਰਿਓ ਤੇ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡਾ ਪੰਜਾਬੀ ਪਹਿਰਾਵਾ ਚੈਨਲ ਸਬਸਕ੍ਰਾਈਬ ਕਰ ਲਓ। ਤੇ ਹੁਣ ਜੀ ਅਸੀਂ ਬਣਾ ਲਈਏ ਰੋਟੀ, ਤੇ ਸਬਜ਼ੀ ਮੈਨੂੰ ਲੱਗਦਾ ਪਈ ਹੈ ਥੋੜੀ ਜਿਹੀ।
ਪਈ ਹੈ।
ਚਲੋ ਸਬਜ਼ੀ ਥੋੜੀ ਜਿਹੀ ਪਈ ਹੈ, ਬਸ ਆਪਾਂ ਫੁਲਕੇ ਲਾਣੇ, ਫੁਲਕੇ ਲਾ ਲਈਏ। ਫਿਰ ਆਰਤੀ ਦੀਦੀ ਨੇ ਕਹਿਣਾ ਹੈ, ਪਤਾ ਨਹੀਂ ਹੁਣ ਤੁਸੀਂ ਆਰਤੀ ਜੀ ਮੇਰੇ ਨਾਲੋਂ ਵੱਡੇ ਹੋ ਕਿ ਛੋਟੇ ਹੋ, ਜ਼ਰੂਰ ਦੱਸਿਓ ਮੈਨੂੰ ਤੁਸੀਂ ਕਮੈਂਟ। ਤੋਂ। ਕੱਲ ਵੀ ਲਾਈਵ ਹੋਏ ਸੀ, ਉਹ ਪਤਾ ਨਹੀਂ ਕੁਝ ਲਾਈਵ 'ਚ ਇਸ਼ੂ ਹੋਇਆ ਤੇ ਉਹ ਬੰਦ ਹੀ ਹੋ ਗਿਆ, ਦੁਬਾਰਾ ਸੇਵ ਵੀ ਨਹੀਂ ਹੋਇਆ। ਤੇ ਕਹਿ ਰਹੇ ਭਾਜੀ ਵਾਸਤੇ ਰੋਟੀ ਬਣਾ ਲਈ, ਤੇ ਉਹਨਾਂ ਨੇ ਆਉਂਦੇ ਹੀ ਰੋਟੀ ਦਾ ਪਾ ਦੇਣਾ ਗਾਹ ਕਿ ਰੋਟੀ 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 ਰੋਟੀ। ਤੇ ਆਪਾਂ ਹੁਣ ਰੋਟੀ ਬਣਾ ਲਈਏ ਤੇ ਫਿਰ ਤੁਹਾਨੂੰ ਮਿਲਾਂਗੇ ਆਪਾਂ ਅਗਲੇ ਵਲੌਗ ਨਾਲ। ਹੁਣ ਆਪਣੇ ਡੇਲੀ ਵਲੌਗ ਆਇਆ ਕਰਨਗੇ, ਦੱਬ ਕੇ ਲਾਈਕ ਕਰਿਓ, ਸ਼ੇਅਰ ਕਰਿਓ, ਠੀਕ ਹੈ ਜੀ। ਤੇ ਚਲੋ ਜੀ, ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।